ਭਾਰਤ ਰਤਨ ਔਰ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਔਰ ਦਬੇ ਕੁਚਲੇ ਲੋਕਾਂ ਦੇ ਮਸੀਹਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਦੇ ਮੌਕੇ ਤੇ ਇੱਥੇ ਪਹੁੰਚੇ ਹੋਏ ਮੇਰੇ ਕੈਬਨਿਟ ਦੇ ਸਾਥੀ ਔਰ ਉਹਨਾਂ ਦੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ਮੁਤਾਬਕ ਲੋਕਤੰਤਰ ਤਰੀਕੇ ਨਾਲ ਚੁਣੇ ਹੋਏ ਮੇਰੇ ਸਾਰੇ ਐਮਐਲਏ ਸਾਹਿਬਾਨ, ਵੀਸੀ ਸਾਹਿਬ, ਇਸ ਯੂਨੀਵਰਸਿਟੀ ਦੇ ਬਹੁਤ ਕਾਬਲ, ਬਹੁਤ ਜਜ਼ਬੇ ਤੇ ਦ੍ਰਿੜ ਇਰਾਦਿਆਂ ਵਾਲੇ ਪ੍ਰੋਫੈਸਰ ਸਾਹਿਬਾਨ ਔਰ ਸਭ ਤੋਂ ਵੱਡੀ ਗਿਣਤੀ 'ਚ ਪਹੁੰਚੇ ਹੋਏ ਇਸ ਯੂਨੀਵਰਸਿਟੀ ਦੇ ਵਿੱਚ ਆਪਣਾ ਸੁਨਹਿਰੀ ਭਵਿੱਖ ਤਲਾਸ਼ਣ ਲਈ ਮਿਹਨਤ ਕਰ ਰਹੇ ਸਾਰੇ ਵਿਦਿਆਰਥੀ, ਵਿਦਿਆਰਥਣਾਂ, ਮੀਡੀਆ ਦੇ ਸਾਥੀ, ਸਾਰਿਆਂ ਦਾ ਮੈਂ ਬਹੁਤ-ਬਹੁਤ ਦਿਲੋਂ ਅੱਜ ਇੰਨੀ ਭਾਰੀ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ, ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ 'ਚੋਂ। ਸਾਰਿਆਂ ਨੂੰ ਪਹਿਲਾਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਮੀਡੀਆ ਵਾਲੇ ਉਹ ਮਿੱਤਰਾਂ ਨੂੰ ਬੇਨਤੀ ਕਰਦਾ, ਤੁਸੀਂ ਵਿਚਾਲੇ ਆ ਜਾਓ, ਕਿਉਂਕਿ ਤੁਹਾਡੇ ਕਰਕੇ ਨਾ ਵਿਜ਼ਨ ਜਿਹੜਾ ਪਿੱਛੇ ਵਾਲਿਆਂ ਦਾ ਉਹ ਥੋੜ੍ਹਾ ਜਿਹਾ ਡਿਸਟਰਬ ਹੋਏ। ਇੱਥੋਂ ਐਂਗਲ ਵੀ ਠੀਕ ਬਣੂਗਾ ਔਰ ਮੈਂ ਉੱਥੋਂ ਵੀ ਉਹੋ ਜਿਹੀ ਦਿਖੂੰਗਾ, ਇੱਥੋਂ ਵੀ ਇਹੋ ਜਿਹੀ ਦਿਖੂੰਗਾ ਮੈਂ। ਸੋ ਥੋੜ੍ਹਾ ਇੱਧਰ ਆ ਜਾਓ, ਹਾਂ, ਵਿਚਾਲੇ ਆ ਜਾਓ, ਇੱਥੇ ਲਾ। ਨਹੀਂ, ਤੁਸੀਂ ਕਵਰ ਕਰਨਾ ਹੈ, ਤੁਸੀਂ ਚੌਥਾ ਖੰਭਾ ਲੋਕਤੰਤਰ ਦਾ, ਤੇ ਇੱਧਰ ਨੂੰ ਆ ਕੇ ਜਾਂ ਫਿਰ ਕੈਮਰਾ ਫਿਕਸ ਕਰਕੇ ਆਪ ਬੈਠ ਜਾਓ, ਇਹ ਵੀ ਹੈ ਨਾ। ਸੋ ਅੱਜ ਜਦੋਂ ਮੈਂ ਯੂਨੀਵਰਸਿਟੀ 'ਚ ਪਹੁੰਚਿਆ ਤਾਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਜਦੋਂ ਆ ਪੌੜੀਆਂ ਚੜ੍ਹਨ ਲੱਗਿਆ, ਮੈਨੂੰ ਡੀਸੀ ਸਾਹਿਬਾ ਪਟਿਆਲੇ ਦੇ ਕਹਿੰਦੇ ਜੀ ਪੌੜੀਆਂ ਚੜ੍ਹਨਾ ਪੈਣਾ। ਮੈਂ ਕਿਹਾ ਜੀ ਮੈਂ ਕਿਹੜਾ ਪਹਿਲੀ ਵਾਰ ਚੜ੍ਹਿਆ ਇਹ ਪੌੜੀਆਂ, ਮੈਂ ਕਿਹਾ ਇਹਨਾਂ ਪੌੜੀਆਂ ਵਿੱਚ ਦੀ ਬੜੀ ਵਾਰ ਆਏ ਹਾਂ ਔਰ ਇਸ ਸਟੇਜ ਤੇ ਇੰਟਰਜ਼ੋਨਲ ਯੂਥ ਫੈਸਟੀਵਲਾਂ 'ਚ ਇੱਥੇ ਪਰਫਾਰਮ ਕੀਤਾ, ਵੱਡੇ ਵੱਡੀਆਂ ਪਰਫਾਰਮੈਂਸਾਂ ਹੋਰ ਆਰਟਿਸਟਾਂ ਦੀਆਂ ਦੇਖੀਆਂ, ਇੱਥੋਂ ਮੈਡਲ ਵੀ ਮਿਲੇ, ਇੱਥੋਂ ਕਈ ਵਾਰੀ ਮੈਡਲ ਨਹੀਂ ਵੀ ਮਿਲੇ, ਤੇ ਫਿਰ ਇਸ ਪ੍ਰੋਫੈਸ਼ਨਲ ਆਰਟਿਸਟ ਦੇ ਤੌਰ ਤੇ ਫੁਲਕਾਰੀ ਪ੍ਰੋਗਰਾਮ ਗੁਰਪ੍ਰੀਤ ਹੋਰਾਂ ਦੀ ਯਾਦ 'ਚ ਹੁੰਦਾ ਹੈ। ਬਹੁਤ ਸਾਰੇ ਮਿੱਤਰ ਉਹਨਾਂ ਦੇ ਬੈਠੇ ਹੋਣਗੇ ਜਿਹੜੇ ਫੁਲਕਾਰੀ ਦੇ ਪ੍ਰਬੰਧਕ ਨੇ, ਤਾਂ ਇੱਥੇ ਐਜ਼ ਏ ਆਰਟਿਸਟ we perform ਕਰਕੇ ਗਏ। ਔਰ ਹਾਲਾਂਕਿ ਮੈਂ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ 'ਚ ਪੜ੍ਹਦਾ ਸੀ, ਪਰ ਮੈਂ ਆਪਣੇ ਸੀਨੀਅਰਸ ਨਾਲ ਯੂਨੀਵਰਸਿਟੀ 'ਚ ਆ ਜਾਂਦਾ ਸੀ। ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿ ਲੈਂਦੇ ਸੀ। ਅੱਜ ਮੈਂ ਚਾਹੂੰਗਾ, ਮੈਂ ਵੀਸੀ ਸਾਹਿਬ ਨੂੰ ਕਿਹਾ ਕਿ ਕਮਰਾ ਹੀ ਦਿਖਾ ਦਿਓ ਉਹ ਜਿੱਥੇ ਸੁਪਨੇ ਸਜੋਏ ਜਾਂਦੇ ਸੀ। ਹੋਮੀ ਭਾਭਾ ਦੇ ਨਾਲ ਹੀ ਸ਼ਹੀਦ ਭਗਤ ਸਿੰਘ ਹੋਸਟਲ ਹੈ। ਇੱਧਰ ਵਾਲੀਬਾਲ ਦਾ ਗਰਾਊਂਡ ਹੈ। ਦਲ ਸਿੰਘ ਜੀ ਕੋਚ ਹੁੰਦੇ ਸੀ। ਬੈਠੇ ਆ? ਕਿੱਥੇ ਬੈਠੇ ਆ? ਹੈ ਜੀ, ਬੈਠੇ ਦਲ ਸਿੰਘ ਜੀ? ਅੱਛਾ ਅੱਛਾ ਅੱਛਾ, ਵਾਹ ਜੀ ਵਾਹ। ਸੋ ਵਾਲੀਬਾਲ ਖੇਡਦੇ ਰਹੇ ਹਾਂ। ਯੂਨੀਵਰਸਿਟੀ ਆਪਣਾ ਲਾਇਬ੍ਰੇਰੀ, ਗੋਲ ਮਾਰਕੀਟ, ਕੋਈ ਏਰੀਆ ਹੈ ਜਾਂ ਨਹੀਂ ਜੋ ਨਾ ਜਾਣਦੇ ਹੋਏ। ਇੱਧਰਲੇ ਪਾਸੇ ਸਾਨੂੰ ਜਾਣ ਨਹੀਂ ਦਿੰਦੇ ਸੀ, ਸੋ ਉੱਧਰ ਹੀ ਰਹਿੰਦੇ ਸੀ। ਬਚਾਓ ਵਿੱਚ ਹੀ ਬਚਾਓ ਹੈ। ਸੋ ਯੂਨੀਵਰਸਿਟੀ ਚ ਆ ਕੇ ਤਾਂ ਮਤਲਬ ਲੱਗਦਾ ਕਿ ਦੁਬਾਰੇ ਐਡਮਿਸ਼ਨ ਲੈ ਲਈਏ। ਤੇ ਇਹ ਜਿਹੜਾ ਸਮਾਂ ਹੈ ਤੁਹਾਡੇ ਲਈ ਬਹੁਤ ਸੁਨਹਿਰੀ ਹੈ, ਕਿਉਂਕਿ ਅੱਜ ਤੁਸੀਂ ਇੱਥੇ ਡਿਗਰੀਆਂ ਲੈਣ ਆਏ ਹੋ, ਕੱਲ੍ਹ ਨੂੰ ਤੁਸੀਂ ਦੇਸ਼ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਹੋਵੋਗੇ। ਉਹ ਭਾਵੇਂ ਕਿਸੇ ਸਕੀਮ ਰਾਹੀਂ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਰਾਹੀਂ ਪੜ੍ਹੇ ਹੋ, ਚਾਹੇ ਜਨਰਲ ਕੈਟੇਗਰੀ 'ਚ ਪੜ੍ਹੇ ਹੋ, ਉਦੋਂ ਫਿਰ ਉਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਜਦੋਂ ਤੁਸੀਂ ਕਿਸੇ ਜ਼ਿੰਮੇਵਾਰੀ ਤੇ ਪਹੁੰਚ ਜਾਂਦੇ ਹੋ। ਬਾਬਾ ਸਾਹਿਬ ਬਾਰੇ ਬਹੁਤ ਸਾਰਾ ਬੋਲ ਚੁੱਕੇ ਹਾਂ ਕਿ ਕਿੰਨਾ ਹਾਲਾਤਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। 6 ਸਾਲ ਦੀ ਉਮਰ 'ਚ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਫਿਰ ਛੂਆਛਾਤ ਦੀ ਉਸ ਵੇਲੇ ਰਿਵਾਜ ਸੀ, ਪੜ੍ਹਨ ਨਹੀਂ ਦਿੰਦੇ ਸੀ। ਪਰ ਉਸ ਤੋਂ ਬਾਅਦ ਬਾਵਜੂਦ ਵੀ ਐਡੀਆਂ ਵੱਡੀਆਂ ਵੱਡੀਆਂ ਡਿਗਰੀਆਂ ਤੇ ਬਾਅਦ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਣਨਾ, ਮਤਲਬ it's unbelievable, ਮਤਲਬ ਸੋਚ ਹੀ ਨਹੀਂ ਸਕਦਾ ਜੀ ਕੋਈ ਇਸ ਲੈਵਲ ਤੇ ਤਾਂ। ਸੋ ਅੱਜ ਉਹਨਾਂ ਨੂੰ ਅਸੀਂ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਔਰ ਮੈਂ ਜਿਸ ਤਰ੍ਹਾਂ ਕਿਹਾ ਸਟੇਟ ਸੈਕਟਰੀ ਸਾਹਿਬ ਨੇ, ਕਿਤੇ ਹੋਰ ਵੀ ਫੰਕਸ਼ਨ ਰੱਖ ਸਕਦੇ ਸੀ ਕਿਤੇ, ਪਰ ਮੈਂ ਕਿਹਾ ਵੀ ਯੂਨੀਵਰਸਿਟੀ ਜਾਂਦੇ ਹਾਂ, ਗੁਰੂ ਤੇਗ ਬਹਾਦਰ ਹਾਲ ਹੈ, ਸਟੂਡੈਂਟ ਆਉਣਗੇ। ਉਹਨਾਂ ਸਟੂਡੈਂਟਾਂ ਨੇ ਨਾ ਸਿਰਫ ਬਾਬਾ ਸਾਹਿਬ ਬਾਰੇ ਆਪ ਕੁਝ ਸਿੱਖਿਆ ਲੈਣੀ, ਉਹਨਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਦੱਸਣਾ ਹੈ। ਸੋ ਇਹ ਜਿਹੜਾ ਫੰਕਸ਼ਨ ਹੈ ਇਹ ਮਲਟੀਪਲਾਈ ਹੋਊਗਾ ਕਿ ਇਦਾਂ ਦੇ ਫੰਕਸ਼ਨ ਵੀ ਹੁੰਦੇ, ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀ ਆਪਣੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਕੋਈ।
ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ। ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ 'ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਉੱਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ। ਤੇ ਦੂਜੀ ਮਜਬੂਰੀ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਦੀ, ਪ੍ਰਾਈਵੇਟ ਜੋਗੇ ਪੈਸੇ ਹੈ ਨਹੀਂ। ਕਈ ਤਾਂ ਆਪਣੇ ਘਰਾਂ 'ਚ ਹੀ ਬਜ਼ੁਰਗਾਂ ਨੂੰ ਲਈ ਪਏ ਨੇ, ਉਡੀਕੀ ਜਾਂਦੇ ਨੇ, ਜਦੋਂ ਸਵਾਸ ਪੂਰੇ ਹੋ ਗਏ ਸੰਸਕਾਰ ਕਰ ਦਾਂਗੇ, ਪੈਸੇ ਹੈ ਨਹੀਂ। ਜੇ ਕੋਈ ਐਸੀ ਲਾ ਇਲਾਜ ਬਿਮਾਰੀ ਹੈ, ਆਪ ਵੀ ਕਹਿ ਦਿੰਦੇ ਆ ਕਈ ਵਾਰੀ ਮਰੀਜ਼ ਕਿ ਮੇਰੇ ਤੇ ਪੈਸੇ ਨਾ ਲਾਇਓ, ਨਹੀਂ ਤਾਂ ਜਿਹੜੀ ਇੱਕ ਬਿੱਗਾ ਦੋ ਬਿੱਗੇ ਹੈਗੀ ਉਹ ਵਿਕ ਜੂਗੀ ਜ਼ਮੀਨ। ਹਸਪਤਾਲਾਂ ਤੇ ਲੱਗੇ ਹੋਏ ਆ, ਇਹ ਵੀ ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ, ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ। ਮਸ਼ੀਨਾਂ ਸਰਕਾਰੀ ਚ ਪ੍ਰਾਈਵੇਟ ਨਾਲੋਂ ਵੀ ਅਪਡੇਟ ਲਿਆ ਕੇ ਲਾ ਰਹੇ ਹਾਂ, ਇੱਧਰ ਫੀਸ ਨਹੀਂ ਲੱਗਣੀ, ਉਧਰ ਫੀਸ ਲੱਗੂ। ਇਹ ਚ ਵੀ ਤੁਹਾਡੀ ਮਰਜ਼ੀ ਜਿਹੜੀ ਹੈ ਉਹ ਹੋ ਜਾਊਗੀ ਮਜਬੂਰੀ ਦੀ ਬਜਾਏ। ਸੋ ਇਹੀ ਸੁਪਨੇ ਸਾਡੇ ਜਿਹੜੇ ਪੁਰਖੇ ਨੇ ਉਹਨਾਂ ਨੇ ਲਏ ਸੀਗੇ। 14 ਅਪ੍ਰੈਲ 1891 ਨੂੰ ਬਾਬਾ ਸਾਹਿਬ ਦਾ ਜਨਮ ਹੋਇਆ ਤੇ ਬਲਕਿ ਆਪਾਂ ਤਾਂ ਹੁਣ ਪੁਰਾਣੀਆਂ ਗੱਲਾਂ ਕਰਦੇ ਹਾਂ, ਮੈਂ ਕਿਉਂਕਿ ਆਪਾਂ ਜ਼ਿਆਦਾਤਰ ਮਾਲਵੇ ਤੋਂ ਹੀ ਹਾਂ, ਆਪਾਂ ਜ਼ਿਆਦਾ ਮੈਂ ਆਪ ਦੇਖਿਆ ਹੋਇਆ ਪਿੰਡ ਸਾਡੇ, ਜਦੋਂ ਛੋਟੇ ਹੁੰਦੇ ਸੀ ਤਾਂ ਸਾਡੇ ਸੀਰੀ ਦਾ ਜਾਂ ਪਾਲੀ ਦਾ ਉਹਦਾ ਭਾਂਡਾ ਅਲੱਗ ਪਿਆ ਹੁੰਦਾ ਸੀਗਾ ਜੀ, ਪੌੜੀਆਂ ਦੇ ਉੱਤੇ ਪਿਆ ਜਾਂ ਉੱਧਰ ਪਿਆ। ਤੇ ਅਸੀਂ ਬੱਚੇ ਹੁੰਦੇ ਸੀ, ਸਾਨੂੰ ਕਹਿੰਦੇ ਵੀ ਭੋਲੇ ਨੂੰ ਜਾਂ ਬਲੌਰ ਨੂੰ ਹੈ ਨਾ, ਜਾਂ ਦਰਸ਼ਨ ਸਾਡੇ ਜਿਹੜੇ ਸੀਰੀ ਪਾਲੀ ਰਹੇ ਆ, ਉਹਨੂੰ ਚਾਹ ਦੇਣੀ ਹੈ ਜਾਂ ਰੋਟੀ ਪਾਉਣੀ ਹੈ, ਭਾਂਡਾ ਨਹੀਂ ਨਾਲ ਲੱਗਣਾ ਚਾਹੀਦਾ, ਐਂ ਤਾਹਾਂ ਤੋਂ ਪਾਉਣੀ ਹੈ। ਮਤਲਬ ਇਹ ਤਾਂ ਹੁਣ ਤੱਕ ਦੇਖਦੇ ਰਹੇ ਹਾਂ ਜੀ।
ਸੋ ਮੈਂ ਜਾਣਦਾ ਉਹਨਾਂ ਘਰਾਂ ਦੇ ਨਕਸ਼ੇ ਜਿੱਥੇ ਮੈਂ ਦਿਹਾੜੀਆਂ ਪੁੱਛਣ ਜਾਂਦਾ ਰਿਹਾ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਜੇ ਅੱਗ ਹੈ ਤਾਂ ਪਰਾਂਤ ਨਹੀਂ, ਜੇ ਪਰਾਂਤ ਹੈ ਤਾਂ ਆਟਾ ਨਹੀਂ, ਜੇ ਆਟਾ ਹੈ ਤਾਂ ਬਾਲਣ ਨਹੀਂ, ਜੇ ਮੰਜਾ ਹੈ ਤਾਂ ਛੱਤ ਨਹੀਂ, ਜੇ ਛੱਤ ਹੈ ਤਾਂ ਰਜਾਈ ਨਹੀਂ, ਜੇ ਰਜਾਈ ਹੈ ਤਾਂ ਉਹ 'ਚ ਲੋਗਰ ਨਹੀਂ, ਕਿਉਂਕਿ ਰਜਾਈ ਉੱਪਰ ਲੈ ਕੇ ਵੀ ਸਾਰੀ ਛੱਤ ਦਿਖਦੀ ਹੈ। ਮੈਂ ਉਹ ਜਾਣਦਾ, ਸਾਰੀਆਂ ਚਾਚੀਆਂ ਤਾਈਆਂ ਲੱਗਦੀਆਂ ਸਾਡੇ ਆਪਣੇ ਸ਼ਰੀਕੇ ਕਬੀਲੇ 'ਚ ਹੁੰਦੇ ਆ। ਸੋ ਇਹਨੂੰ ਖਤਮ ਸਿਰਫ ਨਾ ਕੋਈ ਨੀਲੇ ਕਾਰਡ ਕਰੇ, ਨਾ ਪੀਲਾ, ਨਾ ਹਰਾ ਕਾਰਡ ਕਰੇ, ਇਹਨੂੰ ਖਤਮ, ਇਹਨਾਂ ਦੀ ਘਰਾਂ ਦੀ ਗਰੀਬੀ ਨੂੰ ਸਿਰਫ ਤੇ ਸਿਰਫ ਕੁਆਲਿਟੀ ਐਜੂਕੇਸ਼ਨ ਹੀ ਚੱਕ ਸਕਦੀ ਹੈ, ਜੇ ਉਹਨਾਂ ਦੇ ਜਵਾਕਾਂ ਨੂੰ ਪੜ੍ਹਾ ਦਈਏ ਬਸ। ਜੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਦਈਏ ਤਾਂ ਉਹਨਾਂ ਦੀਆਂ ਕਈ ਪੀੜ੍ਹੀਆਂ ਦੀ ਗਰੀਬੀ ਚੱਕੀ ਜਾਊਗੀ, ਨਹੀਂ ਤਾਂ।